ਸਾਡੇ ਬਠਿੰਡੇ ਤੋਂ ਕੈਂਡੀਡੇਟ ਪਰਮਪਾਲ ਕੌਰ ਜੀ ਨੂੰ, ਉਹ ਆਪਣੀ ਹਾਜ਼ਰੀ ਲਵਾਉਣਗੇ।
ਬਹੁਤ ਹੀ ਸਤਿਕਾਰਯੋਗ ਬੀਜੇਪੀ ਦੇ ਸਾਡੇ ਪ੍ਰਧਾਨ ਸਾਹਿਬ ਸ਼੍ਰੀ ਸੁਨੀਲ ਜਾਖੜ ਜੀ, ਬੀਜੇਪੀ ਦੀ ਮੰਚ ਤੇ ਬਿਰਾਜਮਾਨ ਸਮੁੱਚੀ ਲੀਡਰਸ਼ਿਪ ਤੇ ਪੰਡਾਲ ਵਿੱਚ ਸੁਸ਼ੋਭਿਤ ਮੇਰੇ ਵੀਰ, ਭੈਣ, ਬਜ਼ੁਰਗ, ਇਹ ਚੋਣਾਂ ਆਪਾਂ ਨੂੰ ਸਭ ਨੂੰ ਪਤਾ ਹੈ ਕਿ ਲੋਕ ਸਭਾ ਦੀਆਂ ਚੋਣਾਂ ਹੈ, ਜਿਸ ਦੇ ਰਾਹੀਂ ਅਸੀਂ ਪ੍ਰਧਾਨ ਮੰਤਰੀ ਜੀ ਨੂੰ ਚੁਣਨਾ ਹੈ। ਹੁਣ ਪੰਜਾਬ ਦੇ ਵਿੱਚ 20-20, 22-22 ਸੀਟਾਂ ਤੋਂ ਲੜਨ ਵਾਲੀਆਂ ਪਾਰਟੀਆਂ ਕਲੇਮ ਕਰ ਰਹੀਆਂ ਕਿ ਅਸੀਂ ਆਪਣੇ ਪ੍ਰਧਾਨ ਮੰਤਰੀ ਬਣਾਵਾਂਗੇ। 22 ਸੀਟਾਂ ਤੋਂ ਆਮ ਆਦਮੀ ਪਾਰਟੀ ਇਲੈਕਸ਼ਨ ਲੜ ਰਹੀ ਹੈ, 13 ਸੀਟਾਂ ਤੋਂ ਬਾਦਲ ਦਲ ਇਲੈਕਸ਼ਨ ਲੜ ਰਿਹਾ ਹੈ ਤੇ ਰਾਹੁਲ ਗਾਂਧੀ ਜੀ ਕਹਿੰਦੇ ਹੈ ਕਿ ਆਉਣ ਵਾਲੇ ਪ੍ਰਧਾਨ ਮੰਤਰੀ ਜੀ ਮੋਦੀ ਜੀ ਨੇ ਬਣਨਾ ਹੈ। ਜਦੋਂ ਆਪਾਂ ਨੂੰ ਪਤਾ ਹੈ ਕਿ ਬੀਜੇਪੀ ਦੀ ਸਰਕਾਰ ਆਉਣ ਵਾਲੀ ਹੈ, ਪ੍ਰਧਾਨ ਮੰਤਰੀ ਮੋਦੀ ਜੀ ਬਣਨ ਵਾਲੇ ਹੈ, ਤਾਂ ਮੈਂ ਤਾਂ ਇਹੀ ਬੇਨਤੀ ਕਰੂੰਗੀ ਕਿ ਕਿਉਂ ਨਾ ਪੰਜਾਬ ਦੇ ਲੋਕ ਉਸ ਸਰਕਾਰ ਦੇ ਵਿੱਚ ਵੱਧ ਚੜ੍ਹ ਕੇ ਆਪਣਾ ਹਿੱਸਾ ਪਾਉਣ। ਕੀ ਨਹੀਂ ਕੀਤਾ ਬੀਜੇਪੀ ਨੇ? ਸੜਕਾਂ ਦਾ ਜਾਲ, ਹਾਈਵੇ, ਐਕਸਪ੍ਰੈਸਵੇ, ਬੁਲੇਟ ਟ੍ਰੇਨਾਂ, ਜੋ ਵੀ ਸਕੀਮਾਂ, ਆਯੁਸ਼ਮਾਨ ਭਾਰਤ ਵਰਗੀਆਂ ਸਕੀਮਾਂ, ਗਰੀਬਾਂ ਨੂੰ ਫ੍ਰੀ ਰਾਸ਼ਨ, ਗੈਸ ਸਿਲੰਡਰ, ਮਕਾਨ, ਹਰ ਸਕੀਮ ਜੋ ਪੰਜਾਬ ਵਿੱਚ ਚੱਲ ਰਹੀ ਹੈ ਬੀਜੇਪੀ ਵੱਲੋਂ ਦਿੱਤੀ ਗਈ ਹੈ। ਕਿਉਂ? ਕਿਉਂਕਿ ਬੀਜੇਪੀ ਦੇ ਲੀਡਰ ਸਹਿਬਾਨ ਕੋਈ ਦਾਰੂ ਨਹੀਂ ਪੀਂਦੇ, ਕੋਈ ਨਸ਼ਾ ਨਹੀਂ ਕਰਦੇ, 18-18 ਘੰਟੇ ਕੰਮ ਕਰਦੇ ਹੈ। ਜਿੱਥੇ ਬੀਜੇਪੀ ਦੀ ਇੱਕ ਟੀਮ ਕੰਪੇਨ 'ਚ ਲੱਗੀ ਹੋਈ ਹੈ, ਉੱਥੇ ਬੀਜੇਪੀ ਦੀ ਟੀਮ, ਦੂਜੀ ਟੀਮ ਪਿੱਛੇ ਬੈਠ ਕੇ ਯੋਜਨਾਵਾਂ ਬਣਾ ਰਹੀ ਹੈ ਕਿ ਕਿਵੇਂ 2047 ਤੱਕ ਭਾਰਤ ਨੂੰ ਵਿਕਸਿਤ ਭਾਰਤ ਬਣਾਉਣਾ ਹੈ। ਸੋ ਮੈਂ ਆਪਣੇ ਸੂਬੇ ਦੇ ਸਾਰੇ ਲੋਕਾਂ ਨੂੰ, ਵੀਰਾਂ ਭੈਣਾਂ ਨੂੰ ਇਹੀ ਬੇਨਤੀ ਕਰਦੀ ਹਾਂ ਕਿ ਜਿਵੇਂ ਯੂਪੀ ਦੇ ਵਿੱਚ ਲੋਕਾਂ ਨੇ ਯੋਗੀ ਜੀ ਵਰਗੇ ਸੀਐਮ ਸਾਹਿਬ ਨੂੰ ਚੁਣਿਆ ਤੇ ਉੱਥੇ ਅਮਨ ਸ਼ਾਂਤੀ ਹੈ, ਵਿਕਾਸ ਹੋ ਰਿਹਾ ਹੈ, ਉੱਥੇ ਸੜਕਾਂ, ਐਕਸਪ੍ਰੈਸਵੇ, ਹਾਈਵੇ ਆਪਣੇ ਨਾਲੋਂ ਵੱਧ ਬਣ ਰਹੇ ਹੈ, ਉੱਥੇ ਆਯੁਸ਼ਮਾਨ ਭਾਰਤ ਵਰਗੀਆਂ ਸਕੀਮਾਂ ਵੀ ਆਪਣੇ ਨਾਲੋਂ ਬਿਹਤਰ ਚੱਲ ਰਹੀਆਂ, ਫਿਲਮ ਸਿਟੀ ਬਣ ਰਹੀ ਹੈ, ਰਾਮ ਰਾਜ ਹੈ, ਫਿਰ ਕਿਉਂ ਪੰਜਾਬ ਦੇ ਲੋਕ ਕਿਉਂ ਨਾ ਬੀਜੇਪੀ ਨੂੰ ਚੁਣਨ?
ਹੁਣ ਆਪਾਂ ਨੂੰ ਲੋੜ ਹੈ ਕਿ ਲੋਕ ਸਭਾ ਚੋਣਾਂ ਦੇ ਵਿੱਚ ਵੱਧ ਚੜ੍ਹ ਕੇ ਬੀਜੇਪੀ ਦਾ ਸਾਥ ਦਈਏ ਤੇ ਫਿਰ ਇੱਕ ਲਹਿਰ ਬਣਾ ਕੇ ਆਉਣ ਵਾਲੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਬੀਜੇਪੀ ਨੂੰ ਚੁਣੀਏ। ਹੁਣ ਪੰਜਾਬ ਨੂੰ ਲੋੜ ਹੈ ਡਬਲ ਇੰਜਣ ਦੀ ਸਰਕਾਰ ਦੀ। ਡਬਲ ਇੰਜਣ ਦੀ ਸਰਕਾਰ ਹੁਣ ਪੰਜਾਬ ਦੀ ਲੋੜ ਬਣ ਚੁੱਕੀ ਹੈ, ਨਹੀਂ ਤਾਂ ਇੱਥੋਂ ਦੀ ਅਮਨ ਸ਼ਾਂਤੀ ਜੋ ਅੱਜ ਹਾਲ ਹੈ, ਜੋ ਜੰਗਲ ਰਾਜ ਹੈ, ਮਾੜੇ ਅਨਸਰ ਕੋਈ ਉਦਯੋਗ ਨਹੀਂ ਲੱਗਣ ਦਿੰਦੇ ਤੇ ਪੰਜਾਬ ਦਾ ਵਿਕਾਸ ਰੁਕਿਆ ਹੋਇਆ ਹੈ। ਮੇਰੀ ਬੇਨਤੀ ਹੈ ਕਿ ਹੁਣ ਆਪਾਂ ਡਟ ਕੇ ਬੀਜੇਪੀ ਦਾ ਸਾਥ ਦਈਏ ਤਾਂ ਕਿ ਆਪਾਂ ਵੀ ਯੂਪੀ, ਹਰਿਆਣਾ, ਮੱਧ ਪ੍ਰਦੇਸ਼, ਗੁਜਰਾਤ ਵਾਂਗੂ ਆਪਣਾ ਵਿਕਾਸ ਕਰੀਏ। ਇਹਨਾਂ ਸ਼ਬਦਾਂ ਦੇ ਨਾਲ ਜ਼ਿਆਦਾ ਸਮਾਂ ਨਾ ਲੈਂਦੀ ਹੋਈ ਮੈਂ ਤੁਹਾਡਾ ਸਾਰਿਆਂ ਦਾ ਇੱਥੇ ਆਉਣ ਤੇ ਧੰਨਵਾਦ ਕਰਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ।
ਕਮਲ ਦਾ ਬਟਨ ਦਬਾਓ, ਭਾਜਪਾ ਨੂੰ ਜਿਤਾਓ।